चांद को चांदनी मुबारक, आसमां को सितारे मुबारक और हमारी तरफ से सबसे पहले आपको नया साल मुबारक। Happy New Year 2025।
ਜੀ ਸਰ, ਨਵੇਂ ਸਾਲ ਦੇ ਸ਼ੁਭ ਦਿਹਾੜੇ ਤੇ ਕੀ ਦੇਣਾ ਚਾਹੋਗੇ?
ਮੈਂ doctor Gurnarinder Singh, eye specialist, Harsh Eye and Kid Care Centre। Sat Sri ਅਕਾਲ ਸਾਰਿਆਂ ਨੂੰ। ਮੈਂ ਸਾਰਿਆਂ ਨੂੰ, ਆਪਣੇ ਗੁਰਦਾਸਪੁਰ ਵਾਸੀਆਂ ਨੂੰ, ਇੰਡੀਆ ਦੇ ਵਾਸੀਆਂ ਨੂੰ, ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਏ, ਸਾਰਿਆਂ ਨੂੰ ਤੰਦਰੁਸਤ ਰੱਖੇ ਅਤੇ ਇਸ ਨਾਲ ਹੀ ਸਾਰਿਆਂ ਨੂੰ ਖੁਸ਼ੀਆਂ ਖੇੜਿਆਂ ਨਾਲ ਨਵਾਂ ਸਾਲ ਚੜ੍ਹੇ।
ਡਾਕਟਰ ਸਾਹਿਬ, ਗੱਲ ਕਰੀਏ ਹਸਪੀਟਲ ਦੇ ਵਿੱਚੋਂ ਕੀ ਜਿਹੜੀਆਂ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ ਨੇ ਆਮ ਜਨਤਾ ਨੂੰ?
ਸਾਡੇ ਹੋਸਪਿਟਲ ਵਿੱਚ ਜੀ, ਆਈ ਹੋਸਪਿਟਲ ਹੈ, ਇਹਦੇ ਵਿੱਚ ਆਈਜ਼ ਦੇ ਚਿੱਟੇ ਮੋਤੀਏ ਦੇ ਆਪਰੇਸ਼ਨ, ਫੇਕੋ ਇਮਲਸੀਫਿਕੇਸ਼ਨ, ਸਭ ਤੋਂ ਜਿਹੜੀ ਕਰੰਟ ਚੱਲ ਰਿਹਾ ਹੈਗਾ ਫੇਕੋ ਇਮਲਸੀਫਿਕੇਸ਼ਨ, ਬਿਨਾਂ ਟਾਂਕੇ ਤੋਂ ਆਪਰੇਸ਼ਨ, ਉਹ ਕੀਤੇ ਜਾਂਦੇ ਹਨ। ਬਾਕੀ ਅੱਖਾਂ ਦੀਆਂ ਸਾਰੀਆਂ ਬਿਮਾਰੀਆਂ ਦਾ ਇਲਾਜ, ਕਾਲਾ ਮੋਤੀਆ ਹੋ ਗਿਆ, ਚਿੱਟਾ ਮੋਤੀਆ ਹੋ ਗਿਆ, ਐਨਕਾਂ ਦਾ, ਲਗਭਗ ਸਮੂਹ ਬਿਮਾਰੀਆਂ ਦਾ ਇਲਾਜ ਤਸੱਲੀ ਬਖਸ਼ ਕੀਤਾ ਜਾਂਦਾ ਹੈ।
ਤੇ ਗੱਲ ਕਰੀਏ ਬੱਚਿਆਂ ਦਾ ਵੀ ਇਲਾਜ ਇੱਥੇ ਡਾਕਟਰ ਸਾਹਿਬ ਉਹਨਾਂ ਜਾਂ ਬੱਚਿਆਂ ਨੂੰ ਮਤਲਬ?
ਹਾਂ, ਬੱਚਿਆਂ ਦਾ ਇਲਾਜ ਵੀ ਹੈ। ਉਹ ਡਾਕਟਰ ਸਾਹਿਬ ਸਾਡੇ ਕੋਲ 2 ਦਿਨ ਆਉਂਦੇ ਨੇ ਅਤੇ ਉਹ ਬੱਚਿਆਂ ਦਾ ਇਲਾਜ ਵੀ ਕਰਦੇ ਨੇ, ਅੰਮ੍ਰਿਤਸਰ ਤੋਂ ਆਉਂਦੇ ਨੇ।
ਗਰੀਬ ਲੋਕਾਂ ਵਾਸਤੇ ਕੋਈ ਸਹੂਲਤ ਦਿੱਤੀ ਜਾਂਦੀ, ਕੋਈ ਰਿਆਇਤ ਦਿੱਤੀ ਜਾਂਦੀ?
ਹਾਂ, ਬਿਲਕੁਲ, ਬਿਲਕੁਲ ਜੀ। ਜਿਹਨੂੰ ਸਾਡੇ ਹੋਸਪਿਟਲ ਦਾ ਮੋਟਿਵ ਇਹੀ ਹੈ ਜੀ ਵੀ ਕਿਸੇ ਦਾ ਇਲਾਜ ਪੈਸੇ ਖੁਣੋਂ ਨਹੀਂ ਰਹਿਣਾ ਚਾਹੀਦਾ। ਜੇ ਕਿਸੇ ਕੋਲ ਘੱਟ ਵੀ ਹੈ ਤਾਂ ਕੋਈ ਗੱਲ ਨਹੀਂ, ਉਹਦਾ ਇਲਾਜ ਜਾਂ ਉਹ ਚਲੋ ਸਾਡਾ ਕੰਮ ਅੱਖਾਂ ਨਾਲ ਰਿਲੇਟਡ ਹੈ, ਕੋਈ ਵੀ ਇਸ ਕਰਕੇ ਬਲਾਈਂਡ ਨਾ ਹੋ ਜਾਏ ਵੀ ਉਹਦੇ ਕੋਲ ਪੈਸੇ ਨਹੀਂ ਹੈਗੇ। ਸਾਡਾ ਮੋਟਿਵ ਇਹੀ ਹੈ।
ਇੱਥੇ ਮਸ਼ੀਨਰੀ ਦੀ ਗੱਲ ਕਰੀਏ, ਕਿਹੜੀ ਕਿਹੜੀ ਅਵੇਲੇਬਲ ਆਪਣੇ ਕੋਲ ਮਸ਼ੀਨਰੀ ਜਿਹੜੀ ਇੱਥੇ ਆਪਰੇਸ਼ਨ ਕੀਤੇ ਜਾਂਦੇ ਨੇ ਕੰਮ?
ਜੀ ਜੀ, ਇੱਥੇ ਚਿੱਟੇ ਮੋਤੀਏ ਦੇ ਫੇਕੋ ਇਮਲਸੀਫਿਕੇਸ਼ਨ ਨਾਲ ਕੀਤੇ ਜਾਂਦੇ ਨੇ। ਸਾਡੇ ਕੋਲ ਸਵਿਟਜ਼ਰਲੈਂਡ ਦੀ ਮਸ਼ੀਨ ਹੈ, ਉਹਦੇ ਨਾਲ ਕੋਈ ਬਿਨਾਂ ਇੰਜੈਕਸ਼ਨ ਤੋਂ, ਬਿਨਾਂ ਟੀਕੇ ਤੋਂ ਅਤੇ ਬਗੈਰ ਟਾਂਕੇ ਤੋਂ ਆਪਰੇਸ਼ਨ ਕੀਤੇ ਅਤੇ ਪੇਸ਼ੈਂਟ ਨੂੰ ਸੇਮ ਡੇ ਘਰ ਭੇਜ ਦਿੱਤਾ ਜਾਂਦਾ ਹੈ। ਸਵੇਰੇ ਪੇਸ਼ੈਂਟ 11 ਕੁ ਵਜੇ ਆਉਂਦਾ, 3 ਵਜੇ ਉਹਨੂੰ ਘਰ ਭੇਜ ਦਿੱਤਾ ਜਾਂਦਾ ਅਤੇ ਉਹ ਬਿਲਕੁਲ ਠੀਕ ਠਾਕ ਹੋ ਜਾਂਦਾ ਹੈ। ਨਹੀਂ, ਕੈਂਪਾਂ ਸਰਕਾਰ ਦੀਆਂ ਕੁਛ ਗਾਈਡਲਾਈਨਸ ਨੇ ਨਵੀਆਂ ਬਣਾਈਆਂ ਹੋਈਆਂ। ਕੈਂਪ ਸਿਰਫ ਇੱਕ ਜਿਹੜੇ ਮਨਜ਼ੂਰਸ਼ੁਦਾ ਹੋਸਪਿਟਲ ਹੈ ਉੱਥੇ ਹੀ ਲਗਾਉਣਾ, ਆਪਰੇਸ਼ਨ ਉਹਨਾਂ ਦੇ ਉੱਥੇ ਹੀ ਹੋਣੇ ਚਾਹੀਦੇ ਹਨ। ਇਹ ਪਹਿਲਾਂ ਬਹੁਤ, ਜਿੱਦਾਂ ਕਾਫੀ ਸਾਲ ਪਹਿਲਾਂ ਕਿਤੇ ਵੀ ਆਪਰੇਸ਼ਨ ਥੀਏਟਰ ਬਣਾ ਕੇ ਆਪਰੇਸ਼ਨ ਕਰ ਦਿੱਤੇ ਜਾਂਦੇ ਸਨ, ਪਰ ਅੱਜ ਕੱਲ੍ਹ ਗੌਰਮੈਂਟ ਦੀਆਂ ਗਾਈਡਲਾਈਨਸ ਹੈ, ਸਿਵਲ ਸਰਜਨ ਸਾਹਿਬ ਪਰਮਿਸ਼ਨ ਦਿੰਦੇ ਨੇ, ਉਸ ਤੋਂ ਬਾਅਦ ਪ੍ਰੋਪਰ ਮਨਜ਼ੂਰਸ਼ੁਦਾ ਹੋਸਪਿਟਲ ਵਿੱਚ ਹੀ ਆਪਰੇਸ਼ਨ ਹੁੰਦੇ ਹਨ। ਅਤੇ ਕੈਂਪਾਂ ਵਿੱਚ ਜਿਹੜੇ ਜਿਹੜੇ ਜਿਸ ਜਗ੍ਹਾ ਮਨਜ਼ੂਰਸ਼ੁਦਾ ਹੋਸਪਿਟਲ 'ਚ ਹੀ ਹੋਣ, ਉੱਥੇ ਕੈਂਪ 'ਚ ਤੁਸੀਂ ਜਾ ਸਕਦੇ ਹੋ, ਉਹਨਾਂ ਦਾ ਫਾਇਦਾ ਲਿਆ ਜਾ ਸਕਦਾ ਹੈ।
ਕੀ ਸੰਦੇਸ਼ ਦੇਣਾ ਚਾਹੋਗੇ, ਮੈਸੇਜ ਕੀ ਦੇਣਾ ਚਾਹੋਗੇ ਆਮ ਲੋਕਾਂ ਨੂੰ ਨਵਾਂ ਸਾਲ ਆ?
ਨਵਾਂ ਸਾਲ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ 2025 ਦੀਆਂ ਵਧਾਈਆਂ ਹੋਣ ਸਾਰਿਆਂ ਨੂੰ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਹੋਣ। ਸਾਰਿਆਂ ਨੂੰ ਖੁਸ਼ੀਆਂ ਖੇੜਿਆਂ ਦਾ ਰਹੇ, ਸਾਰੇ ਲੋਕ ਤੰਦਰੁਸਤ ਰਹਿਣ।